ਜਿਹੜੇ ਘਰਾਂ ਦੇ ਵਿੱਚ ਵਸ ਰਹੇ ਆ, ਪਿਆਰ ਵਾਲਿਓ, ਸ਼ੁਕਰਾਨਾ ਕਰਨਾ ਸਿੱਖ ਲਈਏ, ਕਿਉਂਕਿ ਮਾਲਕ ਬਹੁਤ ਕੁਝ ਦੇਣ ਵਾਲਾ। ਕਦੇ ਵੀ ਇਹ ਜ਼ਬਾਨ ਦੇ ਵਿੱਚੋਂ ਲੈ ਕੇ ਨਾ ਆਈਏ ਵੀ ਮਾਲਕਾ ਤੂੰ ਦਿੱਤਾ ਹੀ ਕੀ ਆ, ਏਡੀ ਸੋਹਣੀ ਆ ਦੇਹ ਮਾਲਕ ਨੇ ਦੇ ਦਿੱਤੀ, ਏਡੀ ਕਿਰਪਾ ਕਰ ਦਿੱਤੀ, ਅਮੋਲਕ ਜਿੰਦ ਤੈਨੂੰ, ਅਮੋਲਕ ਜੀਵਨ ਤੈਨੂੰ ਬਖਸ਼ਿਸ਼ ਕਰ ਦਿੱਤਾ। ਹੋਰ ਮਾਲਕ ਦੇ ਕੋਲੋਂ ਪਿਆਰਿਆ ਕੀ ਮੰਗਣਾ? ਮਾਲਕ ਸਭ ਕੁਝ ਦੇ ਰਿਹਾ। ਧੀਆਂ ਪੁੱਤਰਾਂ ਦੇ ਵਿੱਚ ਅੱਜ ਆਪਾਂ ਬੈਠੇ ਆ, ਘਰਾਂ ਦੇ ਵਿੱਚ ਬੈਠੇ ਆ, ਪਰਿਵਾਰਾਂ ਦੇ ਵਿੱਚ ਬੈਠੇ ਆ, ਕਦੇ ਆਪਣੀ ਜ਼ਬਾਨ ਤੋਂ ਇਦਾਂ ਨਾ ਲੈ ਕੇ ਆਈਏ ਮੈਨੂੰ ਮਾਲਕ ਨੇ ਦਿੱਤਾ ਹੀ ਕੀ ਆ, ਮਾਲਕ ਨੇ ਮੇਰੇ ਲਈ ਕੀਤਾ ਹੀ ਕੀ ਆ। ਉਹ ਮਾਲਕ ਤਾਂ ਤੇਰੇ ਲਈ ਬਹੁਤ ਕੁਝ ਕਰ ਰਿਹਾ। ਬਾਣੀ ਨੂੰ ਪੜ੍ਹ ਕੇ ਤਾਂ ਵੇਖ, ਬਾਣੀ ਸਮਝਾਉਂਦੀ, ਜੀਉ ਪਾਏ ਤਨ ਸਾਜਿਆ, ਰਖਿਆ ਬਣਤ ਬਣਾਏ, ਅੱਖੀਂ ਦੇਖੈ ਜਿਹਵਾ ਬੋਲੇ, ਕੰਨੀ ਸੁਰਤ ਸਮਾਏ, ਪੈਰੀਂ ਚੱਲੈ ਹੱਥੀਂ ਕਰਨਾ, ਦਿੱਤਾ ਪਹਿਨੈ ਖਾਏ, ਜਾਂ ਭੱਜੈ ਤਾਂ ਠੀਕਰ ਹੋਵੈ, ਘਾੜਤ ਘੜੀ ਨਾ ਜਾਏ। ਕਹਿੰਦੇ ਤੂੰ ਕਹਿਣਾ ਵੀ ਮਾਲਕ ਨੇ ਮੇਰੇ ਲਈ ਕੀਤਾ ਹੀ ਕੀ ਆ। ਮਾਲਕ ਦੀ ਬਾਣੀ ਕਹਿੰਦੀ ਜੀਉ ਪਾਏ ਤਨ ਸਾਜਿਆ, ਜਿਹੜੇ ਮਾਲਕ ਨੇ ਤੇਰੇ ਸਰੀਰ ਦੀ ਘਾੜਤ ਘੜ ਦਿੱਤੀ, ਮਾਂ ਦੀ ਕੁੱਖ ਦੇ ਵਿੱਚ 9 ਮਹੀਨੇ ਤੈਨੂੰ ਸੰਭਾਲਿਆ, ਤੈਨੂੰ ਪਾਲਿਆ, ਪੁੱਠਾ ਲਟਕ ਰਿਹਾ ਸੀ ਉੱਥੇ ਤੇਰੀ ਰੱਖਿਆ ਕੀਤੀ। ਕਹਿੰਦੇ ਜੀਉ ਪਾਏ ਤਨ ਸਾਜਿਆ, ਰੱਖਿਆ ਬਣਤ ਬਣਾਏ, ਅੱਖੀਂ ਦੇਖੈ ਜਿਹਬਾ ਬੋਲੇ, ਕੰਨੀ ਸੁਰਤ ਸਮਾਏ। ਤੂੰ ਕਹਿੰਦਾ ਮਾਲਕ ਨੇ ਦਿੱਤਾ ਕੀ ਆ, ਤੈਨੂੰ ਦੇਖਣ ਵਾਸਤੇ ਅੱਖਾਂ ਲਾ ਦਿੱਤੀਆਂ। ਸ਼ੁਕਰ ਕਰਿਆ ਕਰ ਮਾਲਕਾ, ਸ਼ੁਕਰ ਆ, ਇਹ ਅੱਖਾਂ ਲਾਈਆਂ ਮੈਂ ਦੁਨੀਆ ਦੇ ਰੰਗ ਤਮਾਸ਼ੇ ਵੇਖ ਰਿਹਾ, ਦੁਨੀਆ ਨੂੰ ਵੇਖ ਰਿਹਾ। ਸੰਸਾਰ ਤੇ ਕਈ ਐਸੇ ਆ ਜਿਨ੍ਹਾਂ ਕੋਲ ਅੱਖਾਂ ਤੇ ਹੈਗੀਆਂ ਪਰ ਦੇਖਣਾ ਨਸੀਬ ਨਹੀਂ ਆ। ਕੰਨੀ ਸੁਰਤ ਸਮਾਏ, ਮਾਲਕ ਨੇ ਸੁਣਨ ਦੇ ਲਈ ਤੈਨੂੰ ਕੰਨ ਲਾ ਦਿੱਤੇ ਆ, ਮਾਲਕਾ ਸ਼ੁਕਰ ਆ। ਦੁਨੀਆ ਤੇ ਕਈ ਐਸੇ ਆ ਜਿਨ੍ਹਾਂ ਕੋਲ ਕੰਨ ਤਾਂ ਹੈਗੇ ਆ ਪਰ ਸੁਣਨਾ ਨਸੀਬ ਨਹੀਂ, ਮਾਲਕਾ ਸ਼ੁਕਰ ਆ ਤੂੰ ਮੈਨੂੰ ਸੁਣਨ ਦੇ ਲਈ ਕੰਨ ਲਾਏ ਆ। ਅੱਖੀਂ ਦੇਖੈ ਜਿਹਵਾ ਬੋਲੇ, ਕੰਨੀ ਸੁਰਤ ਸਮਾਏ, ਪੈਰੀਂ ਚੱਲੈ ਹੱਥੀਂ ਕਰਨਾ, ਦਿੱਤਾ ਪਹਿਨੈ ਖਾਏ। ਚੱਲਣ ਵਾਸਤੇ ਮਾਲਕ ਨੇ ਤੈਨੂੰ ਪੈਰ ਲਾ ਦਿੱਤੇ ਆ, ਬੋਲਣ ਵਾਸਤੇ ਤੈਨੂੰ ਜੀਭ ਲਾ ਦਿੱਤੀ ਆ, ਕਿਰਤ ਕਰਨ ਦੇ ਲਈ ਆ ਸੋਹਣੇ ਹੱਥ ਦੇ ਦਿੱਤੇ ਆ, ਹੋਰ ਚਾਹੀਦਾ ਕੀ ਆ? ਕਹਿੰਦੇ ਸ਼ੁਕਰ ਕਰਿਆ ਕਰ ਮਾਲਕਾ, ਦੁਨੀਆ ਤੇ ਕਈ ਐਸੇ ਆ ਜਿਹੜੇ ਅਪਾਹਜ ਨੇ, ਤੁਰ ਫਿਰ ਨਹੀਂ ਸਕਦੇ, ਤੇਰਾ ਸ਼ੁਕਰ ਆ ਤੂੰ ਮੈਨੂੰ ਪੈਰ ਲਾਏ ਆ, ਤੇਰਾ ਸ਼ੁਕਰ ਆ ਤੂੰ ਮੈਨੂੰ ਕਿਰਤ ਕਰਨ ਦੇ ਲਈ ਹੱਥ ਲਾਏ ਆ। ਪੈਰੀਂ ਚੱਲੇ ਹੱਥੀਂ ਕਰਨਾ, ਦਿੱਤਾ ਪਹਿਨੈ ਖਾਏ। ਤੇ ਪਿਆਰ ਵਾਲਿਓ, ਉਸ ਮਾਲਕ ਦੀ ਬਣਾਈ ਹੋਈ ਕੁਦਰਤ ਦੇ ਵਿੱਚੋਂ ਹੀ ਅਸੀਂ ਖਾ ਰਹੇ ਹਾਂ, ਪਹਿਨ ਰਹੇ ਆ, ਫਿਰ ਸ਼ੁਕਰਾਨਾ ਕਰਨਾ ਵੀ ਬਣਦਾ। ਦੁਨੀਆ ਤੇ ਕੋਈ ਵੀ ਕਾਰਜ ਕਰਦਾ, ਹਰ ਵੇਲੇ ਮਾਲਕ ਦੇ ਸ਼ੁਕਰਾਨੇ ਨੂੰ ਮੁੱਖ ਤੇ ਰੱਖਿਆ ਕਰ। ਗਿਲੇ ਸ਼ਿਕਵੇ ਭੁਲਾ ਦੇ, ਇਹ ਕਹਿਣਾ ਛੱਡ ਦੇ ਵੀ ਮਾਲਕਾ ਤੂੰ ਮੇਰੇ ਲਈ ਕੀਤਾ ਕੀ ਆ, ਬੜਾ ਕੁਝ ਕਰ ਰਿਹਾ, ਤੈਨੂੰ ਸਾਹ ਦੇ ਕੇ ਪਾਲ ਰਿਹਾ, ਤੂੰ ਵੱਡਾ ਹੋਰ ਤੂੰ ਚਾਹਣਾ ਕੀ ਆ? ਐਡੀ ਵੱਡੀ ਕਿਰਪਾ ਕਰ ਦਿੱਤੀ ਤੈਨੂੰ, ਆ ਦੇਹੀ ਬਖਸ਼ਿਸ਼ ਕਰ ਦਿੱਤੀ, ਹੋਰ ਤੂੰ ਚਾਹਣਾ ਕੀ ਆ? ਸਾਰੇ ਅੰਗ ਪੈਰ ਤੇਰੇ ਲਾ ਦਿੱਤੇ ਆ, ਮਾਲਕ ਦਾ ਸ਼ੁਕਰ ਕਰਿਆ ਕਰ। ਜਾਂ ਭੱਜੈ ਤਾਂ ਠੀਕਰ ਹੋਵੇ, ਘਾੜਤ ਘੜੀ ਨਾ ਜਾਏ। ਐਡਾ ਸੋਹਣਾ ਸਰੀਰ ਦਿੱਤਾ ਪਿਆਰਿਆ, ਇੱਕ ਵਾਰੀ ਟੁੱਟਿਆ ਮੁੜ ਕੇ ਦੁਬਾਰਾ ਹੱਥ ਵਾਪਸ ਮਿਲਣਾ ਨਹੀਂ ਆ, ਲੱਗਣਾ ਨਹੀਂ ਆ, ਬਾਰ-ਬਾਰ ਤੈਨੂੰ ਇਹ ਮੌਕਾ ਮਿਲਣਾ ਨਹੀਂ ਆ। ਇਸੇ ਲਈ ਸਤਿਗੁਰੂ ਜੀ ਦੀ ਪਾਵਨ ਬਾਣੀ ਕਹਿੰਦੀ ਆ, ਕਹਿੰਦੇ ਧੰਨ ਉਹ ਮਸਤਕ, ਧੰਨ ਤੇਰੇ ਨੇਤ। ਕਹਿੰਦੇ ਤੈਨੂੰ ਸਮਾਂ ਮਿਲਿਆ, ਬਾਰੀ ਮਿਲੀ ਆ, ਜਿਹੜਾ ਮੱਥਾ ਫਿਰ ਜਦੋਂ ਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਨਿਵਦਾ, ਚਰਨਾਂ ਦੇ ਵਿੱਚ ਆ ਕੇ ਸੀਸ ਝੁਕਾਉਣਾ, ਕਹਿੰਦੇ ਉਹ ਮੱਥਾ, ਉਹ ਮਸਤਕ ਧੰਨਤਾ ਦੇ ਯੋਗ ਹੋ ਜਾਂਦਾ, ਜਿਹੜਾ ਆਪਣੀ ਗੁਰੂ ਦੀ ਹਜ਼ੂਰੀ ਦੇ ਵਿੱਚ ਆ ਕੇ ਨਿਆਉ ਜਾਂਦਾ, ਨਿਵ ਜਾਂਦਾ। ਕਹਿੰਦੇ ਧੰਨ ਤੇਰੇ ਮਸਤਕ, ਧੰਨ ਤੇਰੇ ਨੇਤ, ਤੇਰੀਆਂ ਅੱਖਾਂ ਵੀ ਧੰਨਤਾ ਦੇ ਯੋਗ ਆ, ਜਿਹੜੀਆਂ ਹਰ ਜਰੇ ਜਰੇ ਦੇ ਵਿੱਚ ਪਰਮਾਤਮਾ ਦੇ ਰੂਪ ਨੂੰ ਵੇਖਦੀਆਂ, ਜਿਹੜੀਆਂ ਹਰ ਇੱਕ ਜਰੇ ਦੇ ਵਿੱਚੋਂ ਮਾਲਕ ਨੂੰ ਵੇਖਦੀਆਂ। ਫਿਰ ਨਫ਼ਰਤ ਈਰਖਾ ਸਾੜਾ ਕਾਹਦਾ ਰਹਿ ਗਿਆ, ਜਦੋਂ ਸਾਰਿਆਂ ਦੇ ਵਿੱਚ ਵਸਦਾ ਮਾਲਕ ਨੂੰ ਜਾਣ ਲਿਆ। ਤੇ ਪਿਆਰ ਵਾਲਿਓ, ਸਤਿਗੁਰੂ ਦੀ ਬਾਣੀ ਕਹਿੰਦੀ, ਧੰਨ ਓਏ ਭਗਤ ਜਿਣ ਤੁਮ ਸੰਗ ਹੇਤ। ਕਹਿੰਦੇ ਤੇਰੇ ਭਗਤ ਉਹ ਧੰਨਤਾ ਦੇ ਯੋਗ ਆ, ਜਿਨ੍ਹਾਂ ਨੇ ਤੇਰੇ ਨਾਲ ਪਿਆਰ ਪਾ ਲਿਆ, ਜਿਨ੍ਹਾਂ ਨੇ ਤੇਰੇ ਨਾਲ ਪ੍ਰੀਤ ਪਾ ਲਈ। ਕਹਿੰਦੇ ਨਾਮ ਬਿਨਾ ਕੈਸੇ ਸੁਖ ਲਹੀਐ, ਨਾਮ ਤੋਂ ਬਿਨਾ ਤੂੰ ਕਿਵੇਂ ਸੁਖੀ ਹੋ ਸਕਦਾ? ਰਸਨਾ ਰਾਮ ਨਾਮ ਜਸ ਕਹੀਐ। ਕਹਿੰਦੇ ਆਪਣੀ ਜੀਭ ਦੇ ਨਾਲ ਮਾਲਕ ਦੇ ਨਾਮ ਨੂੰ ਜਪ। ਨਾਨਕ ਤਿਨ ਵਿਟੋਂ ਜਾਈਐ ਕੁਰਬਾਨ, ਜਿਨ ਜਪਿਆ ਨਿਰਬਾਣ। ਕਹਿੰਦੇ ਮੈਂ ਉਹਨਾਂ ਤੋਂ ਸਦਾ ਕੁਰਬਾਨ ਜਾਨਾ ਜਿਹੜੇ ਵਾਸ਼ਨਾ ਰਹਿਤ ਮਾਲਕ ਨੂੰ ਧਿਆਉਂਦੇ ਆ। ਤੇ ਪਿਆਰ ਵਾਲਿਓ, ਅਸੀਂ ਵੀ ਉਸ ਅਕਾਲ ਪੁਰਖ ਪਰਮਾਤਮਾ ਦੇ ਮਾਲਕ ਦੇ ਨਾਮ ਦੇ ਨਾਲ ਜੁੜੀਏ। ਜਿਹੜੇ ਘਰਾਂ ਦੇ ਵਿੱਚ ਵਸ ਰਹੇ ਆ, ਪਿਆਰ ਵਾਲਿਓ, ਸ਼ੁਕਰਾਨਾ ਕਰਨਾ ਸਿੱਖ ਲਈਏ, ਕਿਉਂਕਿ ਮਾਲਕ ਬਹੁਤ ਕੁਝ ਦੇਣ ਵਾਲਾ। ਕਦੇ ਵੀ ਇਹ ਜ਼ਬਾਨ ਦੇ ਵਿੱਚੋਂ ਲੈ ਕੇ ਨਾ ਆਈਏ ਵੀ ਮਾਲਕਾ ਤੂੰ ਦਿੱਤਾ ਹੀ ਕੀ ਆ, ਏਡੀ ਸੋਹਣੀ ਆ ਦੇਹ ਮਾਲਕ ਨੇ ਦੇ ਦਿੱਤੀ, ਏਡੀ ਕਿਰਪਾ ਕਰ ਦਿੱਤੀ, ਅਮੋਲਕ ਜਿੰਦ ਤੈਨੂੰ, ਅਮੋਲਕ ਜੀਵਨ ਤੈਨੂੰ ਬਖਸ਼ਿਸ਼ ਕਰ ਦਿੱਤਾ, ਹੋਰ ਮਾਲਕ ਦੇ ਕੋਲੋਂ ਪਿਆਰਿਆ ਕੀ ਮੰਗਣਾ? ਮਾਲਕ ਸਭ ਕੁਝ ਦੇ ਰਿਹਾ। ਧੀਆਂ ਪੁੱਤਰਾਂ ਦੇ ਵਿੱਚ ਅੱਜ ਆਪਾਂ ਬੈਠੇ ਆ, ਘਰਾਂ ਦੇ ਵਿੱਚ ਬੈਠੇ ਆ, ਪਰਿਵਾਰਾਂ ਦੇ ਵਿੱਚ ਬੈਠੇ ਆ, ਕਦੇ ਆਪਣੀ ਜ਼ਬਾਨ ਤੋਂ ਏਦਾਂ ਨਾ ਲੈ ਕੇ ਆਈਏ ਮੈਨੂੰ ਮਾਲਕ ਨੇ ਦਿੱਤਾ ਹੀ ਕੀ ਆ, ਮਾਲਕ ਨੇ ਮੇਰੇ ਲਈ ਕੀਤਾ ਹੀ ਕੀ ਆ। ਉਹ ਮਾਲਕ ਤਾਂ ਤੇਰੇ ਲਈ ਬਹੁਤ ਕੁਝ ਕਰ ਰਿਹਾ। ਬਾਣੀ ਨੂੰ ਪੜ੍ਹ ਕੇ ਤਾਂ ਵੇਖ, ਬਾਣੀ ਸਮਝਾਉਂਦੀ, ਜੀਉ ਪਾਏ ਤਨ ਸਾਜਿਆ, ਰਖਿਆ ਬਣਤ ਬਣਾਏ, ਅੱਖੀਂ ਦੇਖੈ ਜਿਹਵਾ ਬੋਲੇ, ਕੰਨੀ ਸੁਰਤ ਸਮਾਏ, ਪੈਰੀਂ ਚੱਲੈ ਹੱਥੀਂ ਕਰਨਾ, ਦਿੱਤਾ ਪਹਿਨੈ ਖਾਏ, ਜਾਂ ਭੱਜੈ ਤਾਂ ਠੀਕਰ ਹੋਵੈ, ਘਾੜਤ ਘੜੀ ਨਾ ਜਾਏ। ਕਹਿੰਦੇ ਤੂੰ ਕਹਿੰਦਾ ਵੀ ਮਾਲਕ ਨੇ ਮੇਰੇ ਲਈ ਕੀਤਾ ਹੀ ਕੀ ਆ। ਮਾਲਕ ਦੀ ਬਾਣੀ ਕਹਿੰਦੀ ਜੀਉ ਪਾਏ ਤਨ ਸਾਜਿਆ। ਜਿਹੜੇ ਮਾਲਕ ਨੇ ਤੇਰੇ ਸਰੀਰ ਦੀ ਘਾੜਤ ਘੜ ਦਿੱਤੀ, ਮਾਂ ਦੀ ਕੁੱਖ ਦੇ ਵਿੱਚ 9 ਮਹੀਨੇ ਤੈਨੂੰ ਸੰਭਾਲਿਆ, ਤੈਨੂੰ ਪਾਲਿਆ, ਪੁੱਠਾ ਲਟਕ ਰਿਹਾ ਸੀ ਉੱਥੇ ਤੇਰੀ ਰੱਖਿਆ ਕੀਤੀ। ਕਹਿੰਦੇ ਜੀਉ ਪਾਏ ਤਨ ਸਾਜਿਆ, ਰੱਖਿਆ ਬਣਤ ਬਣਾਏ, ਅੱਖੀਂ ਦੇਖੈ ਜਿਹਬਾ ਬੋਲੇ, ਕੰਨੀ ਸੁਰਤ ਸਮਾਏ। ਤੂੰ ਕਹਿੰਦਾ ਮਾਲਕ ਨੇ ਦਿੱਤਾ ਕੀ ਆ ਤੈਨੂੰ ਦੇਖਣ ਵਾਸਤੇ ਅੱਖਾਂ ਲਾ ਦਿੱਤੀਆਂ। ਸ਼ੁਕਰ ਕਰਿਆ ਕਰ ਮਾਲਕਾ, ਸ਼ੁਕਰ ਆ ਇਹ ਅੱਖਾਂ ਲਾਈਆਂ, ਮੈਂ ਦੁਨੀਆ ਦੇ ਰੰਗ ਤਮਾਸ਼ੇ ਵੇਖ ਰਿਹਾ, ਦੁਨੀਆ ਨੂੰ ਵੇਖ ਰਿਹਾ। ਸੰਸਾਰ ਤੇ ਕਈ ਐਸੇ ਆ ਜਿਨ੍ਹਾਂ ਕੋਲ ਅੱਖਾਂ ਤੇ ਹੈਗੀਆਂ ਪਰ ਦੇਖਣਾ ਨਸੀਬ ਨਹੀਂ ਆ। ਕੰਨੀ ਸੁਰਤ ਸਮਾਏ, ਮਾਲਕ ਨੇ ਸੁਣਨ ਦੇ ਲਈ ਤੈਨੂੰ ਕੰਨ ਲਾ ਦਿੱਤੇ ਆ, ਮਾਲਕਾ ਸ਼ੁਕਰ ਆ। ਦੁਨੀਆ ਤੇ ਕਈ ਐਸੇ ਆ ਜਿਨ੍ਹਾਂ ਕੋਲ ਕੰਨ ਤਾਂ ਹੈਗੇ ਆ ਪਰ ਸੁਣਨਾ ਨਸੀਬ ਨਹੀਂ, ਮਾਲਕਾ ਸ਼ੁਕਰ ਆ ਤੂੰ ਮੈਨੂੰ ਸੁਣਨ ਦੇ ਲਈ ਕੰਨ ਲਾਏ ਆ। ਅੱਖੀਂ ਦੇਖੈ ਜਿਹਬਾ ਬੋਲੇ, ਕੰਨੀ ਸੁਰਤ ਸਮਾਏ, ਪੈਰੀਂ ਚੱਲੈ ਹੱਥੀਂ ਕਰਨਾ, ਦਿੱਤਾ ਪਹਿਨੈ ਖਾਏ। ਚੱਲਣ ਵਾਸਤੇ ਮਾਲਕ ਨੇ ਤੈਨੂੰ ਪੈਰ ਲਾ ਦਿੱਤੇ ਆ, ਬੋਲਣ ਵਾਸਤੇ ਤੈਨੂੰ ਜੀਭ ਲਾ ਦਿੱਤੀ ਆ, ਕਿਰਤ ਕਰਨ ਦੇ ਲਈ ਆ ਸੋਹਣੇ ਹੱਥ ਦੇ ਦਿੱਤੇ ਆ, ਹੋਰ ਚਾਹੀਦਾ ਕੀ ਆ? ਕਹਿੰਦੇ ਸ਼ੁਕਰ ਕਰਿਆ ਕਰ ਮਾਲਕਾ, ਦੁਨੀਆ ਤੇ ਕਈ ਐਸੇ ਆ ਜਿਹੜੇ ਅਪਾਹਜ ਨੇ, ਤੁਰ ਫਿਰ ਨਹੀਂ ਸਕਦੇ, ਤੇਰਾ ਸ਼ੁਕਰ ਆ ਤੂੰ ਮੈਨੂੰ ਪੈਰ ਲਾਏ ਆ, ਤੇਰਾ ਸ਼ੁਕਰ ਆ ਤੂੰ ਮੈਨੂੰ ਕਿਰਤ ਕਰਨ ਦੇ ਲਈ ਹੱਥ ਲਾਏ ਆ। ਪੈਰੀਂ ਚੱਲੇ ਹੱਥੀਂ ਕਰਨਾ, ਦਿੱਤਾ ਪਹਿਨੈ ਖਾਏ। ਤੇ ਪਿਆਰ ਵਾਲਿਓ, ਉਸ ਮਾਲਕ ਦੀ ਬਣਾਈ ਹੋਈ ਕੁਦਰਤ ਦੇ ਵਿੱਚੋਂ ਹੀ ਅਸੀਂ ਖਾ ਰਹੇ ਹਾਂ, ਪਹਿਨ ਰਹੇ ਹਾਂ, ਫਿਰ ਸ਼ੁਕਰਾਨਾ ਕਰਨਾ ਵੀ ਬਣਦਾ। ਦੁਨੀਆ ਤੇ ਕੋਈ ਵੀ ਕਾਰਜ ਕਰਦਾ ਹਰ ਵੇਲੇ ਮਾਲਕ ਦੇ ਸ਼ੁਕਰਾਨੇ ਨੂੰ ਮੁੱਖ ਤੇ ਰੱਖਿਆ ਕਰ। ਗਿਲੇ ਸ਼ਿਕਵੇ ਭੁਲਾ ਦੇ, ਇਹ ਕਹਿਣਾ ਛੱਡ ਦੇ ਵੀ ਮਾਲਕਾ ਤੂੰ ਮੇਰੇ ਲਈ ਕੀਤਾ ਕੀ ਆ, ਬੜਾ ਕੁਝ ਕਰ ਰਿਹਾ, ਤੈਨੂੰ ਸਾਹ ਦੇ ਕੇ ਪਾਲ ਰਿਹਾ, ਤੂੰ ਵੱਡਾ ਹੋਰ ਤੂੰ ਚਾਹਣਾ ਕੀ ਆ, ਏਡੀ ਵੱਡੀ ਕਿਰਪਾ ਕਰ ਦਿੱਤੀ ਤੈਨੂੰ, ਆ ਦੇਹੀ ਬਖਸ਼ਿਸ਼ ਕਰ ਦਿੱਤੀ, ਹੋਰ ਤੂੰ ਚਾਹਣਾ ਕੀ ਆ, ਸਾਰੇ ਅੰਗ ਪੈਰ ਤੇਰੇ ਲਾ ਦਿੱਤੇ ਆ, ਮਾਲਕ ਦਾ ਸ਼ੁਕਰ ਕਰਿਆ ਕਰ। ਜਾਂ ਭੱਜੈ ਤਾਂ ਠੀਕਰ ਹੋਵੈ, ਘਾੜਤ ਘੜੀ ਨਾ ਜਾਏ। ਐਡਾ ਸੋਹਣਾ ਸਰੀਰ ਦਿੱਤਾ ਪਿਆਰਿਆ, ਇੱਕ ਵਾਰੀ ਟੁੱਟਿਆ ਮੁੜ ਕੇ ਦੁਬਾਰਾ ਹੱਥ ਵਾਪਸ ਮਿਲਣਾ ਨਹੀਂ ਆ, ਲੱਗਣਾ ਨਹੀਂ ਆ, ਬਾਰ-ਬਾਰ ਤੈਨੂੰ ਇਹ ਮੌਕਾ ਮਿਲਣਾ ਨਹੀਂ ਆ। ਇਸੇ ਲਈ ਸਤਿਗੁਰੂ ਜੀ ਦੀ ਪਾਵਨ ਬਾਣੀ ਕਹਿੰਦੀ ਆ, ਕਹਿੰਦੇ ਧੰਨ ਉਹ ਮਸਤਕ, ਧੰਨ ਤੇਰੇ ਨੇਤ। ਕਹਿੰਦੇ ਤੈਨੂੰ ਸਮਾਂ ਮਿਲਿਆ, ਬਾਰੀ ਮਿਲੀ ਆ, ਜਿਹੜਾ ਮੱਥਾ ਫਿਰ ਜਦੋਂ ਗੁਰੂ ਦੇ ਚਰਨਾਂ ਦੇ ਵਿੱਚ ਆ ਕੇ ਨਿਵਦਾ, ਚਰਨਾਂ ਦੇ ਵਿੱਚ ਆ ਕੇ ਸੀਸ ਝੁਕਾਉਣਾ, ਕਹਿੰਦੇ ਉਹ ਮੱਥਾ, ਉਹ ਮਸਤਕ ਧੰਨਤਾ ਦੇ ਯੋਗ ਹੋ ਜਾਂਦਾ, ਜਿਹੜਾ ਆਪਣੀ ਗੁਰੂ ਦੀ ਹਜ਼ੂਰੀ ਦੇ ਵਿੱਚ ਆ ਕੇ ਨਿਆਉ ਜਾਂਦਾ, ਨਿਵ ਜਾਂਦਾ। ਕਹਿੰਦੇ ਧੰਨ ਤੇਰੇ ਮਸਤਕ, ਧੰਨ ਤੇਰੇ ਨੇਤ, ਤੇਰੀਆਂ ਅੱਖਾਂ ਵੀ ਧੰਨਤਾ ਦੇ ਯੋਗ ਆ, ਜਿਹੜੀਆਂ ਹਰ ਜਰੇ ਜਰੇ ਦੇ ਵਿੱਚ ਪਰਮਾਤਮਾ ਦੇ ਰੂਪ ਨੂੰ ਵੇਖਦੀਆਂ, ਜਿਹੜੀਆਂ ਹਰ ਇੱਕ ਜਰੇ ਦੇ ਵਿੱਚੋਂ ਮਾਲਕ ਨੂੰ ਵੇਖਦੀਆਂ। ਫਿਰ ਨਫ਼ਰਤ ਈਰਖਾ ਸਾੜਾ ਕਾਹਦਾ ਰਹਿ ਗਿਆ, ਜਦੋਂ ਸਾਰਿਆਂ ਦੇ ਵਿੱਚ ਵਸਦਾ ਮਾਲਕ ਨੂੰ ਜਾਣ ਲਿਆ। ਤੇ ਪਿਆਰ ਵਾਲਿਓ, ਸਤਿਗੁਰੂ ਦੀ ਬਾਣੀ ਕਹਿੰਦੀ, ਧੰਨ ਓਏ ਭਗਤ ਜਿਣ ਤੁਮ ਸੰਗ ਹੇਤ। ਕਹਿੰਦੇ ਤੇਰੇ ਭਗਤੋ ਧੰਨਤਾ ਦੇ ਯੋਗ ਆ, ਜਿਨ੍ਹਾਂ ਨੇ ਤੇਰੇ ਨਾਲ ਪਿਆਰ ਪਾ ਲਿਆ, ਜਿਨ੍ਹਾਂ ਨੇ ਤੇਰੇ ਨਾਲ ਪ੍ਰੀਤ ਪਾ ਲਈ। ਕਹਿੰਦੇ ਨਾਮ ਬਿਨਾ ਕੈਸੇ ਸੁਖ ਲਹੀਐ, ਨਾਮ ਤੋਂ ਬਿਨਾ ਤੂੰ ਕਿਵੇਂ ਸੁਖੀ ਹੋ ਸਕਦਾ। ਰਸਨਾ ਰਾਮ ਨਾਮ ਜਸ ਕਹੀਐ। ਕਹਿੰਦੇ ਆਪਣੀ ਜੀਭ ਦੇ ਨਾਲ ਮਾਲਕ ਦੇ ਨਾਮ ਨੂੰ ਜਪ। ਨਾਨਕ ਤਿਨ ਵਿਟੋਂ ਜਾਈਐ ਕੁਰਬਾਨ, ਜਿਨ ਜਪਿਆ ਨਿਰਬਾਣ। ਕਹਿੰਦੇ ਮੈਂ ਉਹਨਾਂ ਤੋਂ ਸਦਾ ਕੁਰਬਾਨ ਜਾਨਾ ਜਿਹੜੇ ਵਾਸ਼ਨਾ ਰਹਿਤ ਮਾਲਕ ਨੂੰ ਧਿਆਉਂਦੇ ਆ। ਤੇ ਪਿਆਰ ਵਾਲਿਓ, ਅਸੀਂ ਵੀ ਉਸ ਅਕਾਲ ਪੁਰਖ ਪਰਮਾਤਮਾ ਦੇ ਮਾਲਕ ਦੇ ਨਾਮ ਦੇ ਨਾਲ ਜੁੜੀਏ।